ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਵੈ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ ਜੀ। ਜਿਹੜੇ ਵੀ ਲੋਕ ਗੁਰੂ ਘਰ ਜਾ ਕੇ ਲੰਗਰ ਦੀ ਸੇਵਾ ਕਰਦੇ ਹਨ ਜਾਂ ਬਰਤਨਾਂ ਦੀ ਸੇਵਾ ਕਰਦੇ ਹਨ, ਇਹ ਸੇਵਾ ਕਰਨ ਦੇ ਨਾਲ ਤੁਹਾਨੂੰ ਕਿਹੜਾ ਫਲ ਪ੍ਰਾਪਤ ਹੋ ਜਾਵੇਗਾ, ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਉੱਤੇ ਮਿਹਰ ਹੋ ਜਾਵੇਗੀ। ਸੋ ਇਸ ਬਾਰੇ ਜਾਣਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਵੀ ਕਰ ਦੇਣਾ ਜੀ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਅਕਸਰ ਹੀ ਵੇਖਦੇ ਹੀ ਰਹਿੰਦੇ ਹਾਂ ਜਾਂ ਸਾਡੇ ਵਿੱਚ ਇਹ ਵਰਤਦਾ ਹੀ ਰਹਿੰਦਾ ਹੈ ਕਿ ਬਹੁਤੇ ਜ਼ਿਆਦਾ ਲੋਕ ਭਾਂਡਿਆਂ ਦੀ ਹੀ ਸੇਵਾ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਤੇ ਖੁਸ਼ ਹੋ ਕੇ ਕਰਦੇ ਹਨ ਤੇ ਉਹ ਹਰ ਵੇਲੇ ਇਹੋ ਚਾਹੁੰਦੇ ਹਨ ਕਿ ਉਹ ਦੂਸਰੇ ਤੋਂ ਵੱਧ ਸੇਵਾ ਕਰ ਸਕਣ। ਪਰ ਕਈ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਹਨ ਜਾਂ ਕਹਿ ਦਿੰਦੇ ਹਨ ਕਿ ਬਰਤਨਾਂ ਦੀ ਸੇਵਾ ਕਰਨ ਦੇ ਨਾਲ ਕੀ ਹੁੰਦਾ ਹੈ, ਜਾਂ ਉਹ ਕਹਿ ਦਿੰਦੇ ਹਨ ਕਿ ਘਰ ਤਾਂ ਇਹਨਾਂ ਕੋਲ ਭਾਂਡੇ ਮਾਂਜ ਨਹੀਂ ਹੁੰਦੇ, ਗੁਰੂ ਘਰ ਕਿੱਦਾਂ ਖੋਹ ਖੋਹ ਮਾਂਜਦੇ ਹਨ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਸਿੱਖ ਧਰਮ ਦੇ ਵਿੱਚ ਬਰਤਨਾਂ ਦੀ ਸੇਵਾ ਨੂੰ ਬਹੁਤ ਹੀ ਉੱਚਾ ਸਥਾਨ ਮਿਲਿਆ ਹੈ। ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਭਾਈ ਨੰਦ ਲਾਲ ਜੀ ਸਨ। ਉਹ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਨੂੰ ਪੜ੍ਹਾਉਂਦੇ ਸਨ। ਉਹ ਬਾਦਸ਼ਾਹ ਜੀ ਦੇ ਪੁੱਤਰ ਨੂੰ ਕੁਰਾਨ ਦੀਆਂ ਹਦਾਇਤਾਂ ਬਾਰੇ ਸਮਝਾਉਂਦੇ ਹੋਏ ਕਹਿੰਦੇ ਕਿ ਇੱਕ ਦਿਨ ਔਰੰਗਜ਼ੇਬ ਨੇ ਕਈ ਕਾਜ਼ੀਆਂ ਨੂੰ ਇਸ ਹਦਾਇਤ ਬਾਰੇ ਪੁੱਛਿਆ ਕਿ ਸਭ ਕਾਜ਼ੀਆਂ ਨੇ ਇਸ ਦੇ ਵੱਖ-ਵੱਖ ਅਰਥ ਕੀਤੇ, ਪਰ ਭਾਈ ਨੰਦ ਲਾਲ ਜੀ ਨੇ ਜੋ ਅਰਥ ਕੀਤੇ ਉਹ ਬਹੁਤ ਹੀ ਵਧੀਆ ਦੱਸੇ। ਜਿੰਨੇ ਵੀ ਲੋਕ ਸਭਾ ਦੇ ਵਿੱਚ ਬੈਠੇ ਸਨ, ਸਭ ਨੇ ਤਾਰੀਫ ਕੀਤੀ, ਕਿਉਂਕਿ ਭਾਈ ਨੰਦ ਲਾਲ ਜੀ ਇਹ ਦੇਖ ਕੇ ਔਰੰਗਜ਼ੇਬ ਦੇ ਮਨ ਵਿੱਚ ਉਸ ਪ੍ਰਤੀ ਬਹੁਤ ਹੀ ਈਰਖਾ ਆ ਗਈ। ਉਸਨੇ ਸੋਚਿਆ ਕਿ ਇਹ ਹਿੰਦੂ ਹੋ ਕੇ ਇਸ ਨੂੰ ਕੁਰਾਨ ਬਾਰੇ ਇੰਨਾ ਕਿਵੇਂ ਪਤਾ ਹੈ, ਇੰਨੀ ਕਿਵੇਂ ਜਾਣਕਾਰੀ ਹੈ ਜੋ ਕਿ ਇੱਕ ਮੁਸਲਮਾਨ ਨੂੰ ਹੋਣੀ ਚਾਹੀਦੀ ਸੀ। ਇਸ ਲਈ ਭਾਈ ਨੰਦ ਲਾਲ ਜੀ ਦੇ ਲਈ ਹੁਕਮ ਜਾਰੀ ਕੀਤਾ ਗਿਆ। ਔਰੰਗਜ਼ੇਬ ਨੇ ਕਿਹਾ ਕਿ ਇਸ ਨੂੰ 24 ਘੰਟਿਆਂ ਦੇ ਵਿੱਚ ਮੁਸਲਮਾਨ ਬਣਾ ਦਿੱਤਾ ਜਾਵੇ। ਜੇ ਮੁਸਲਮਾਨ ਧਰਮ ਨਹੀਂ ਕਬੂਲਦਾ ਤਾਂ ਇਸ ਦਾ ਕਤਲ ਕਰ ਦਿੱਤਾ ਜਾਵੇ। ਜਦੋਂ ਇਹ ਗੱਲ ਭਾਈ ਨੰਦ ਲਾਲ ਜੀ ਦੇ ਕੋਲ ਪਹੁੰਚੀ ਤਾਂ ਭਾਈ ਨੰਦ ਲਾਲ ਜੀ ਨੇ ਸੋਚਿਆ ਕਿ ਹੁਣ ਤਾਂ ਬਚਣਾ ਬਹੁਤ ਹੀ ਮੁਸ਼ਕਿਲ ਹੈ ਤੇ ਔਰੰਗਜ਼ੇਬ ਦੇ ਸਿਪਾਹੀ ਹੀ ਮੈਨੂੰ ਨਾ ਫੜ ਲੈਣ। ਭਾਈ ਨੰਦ ਲਾਲ ਜੀ ਦੇ ਬਾਰੇ ਜਦ ਔਰੰਗਜ਼ੇਬ ਨੂੰ ਪਤਾ ਲੱਗਾ ਕਿ ਇੱਕ ਜਗ੍ਹਾ ਹੈ ਜਿੱਥੇ ਔਰੰਗਜ਼ੇਬ ਦੀ ਪੇਸ਼ੀ ਨਹੀਂ ਚੱਲਦੀ। ਜਦੋਂ ਭਾਈ ਨੰਦ ਲਾਲ ਜੀ ਨੂੰ ਇੱਕ ਗੱਲ ਬਾਰੇ ਪਤਾ ਲੱਗਾ ਕਿ ਔਰੰਗਜ਼ੇਬ ਦੀ ਇਸ ਜਗ੍ਹਾ ਦੇ ਉੱਪਰ ਕੋਈ ਵੀ ਪੇਸ਼ੀ ਨਹੀਂ ਚੱਲਦੀ, ਭਾਵੇਂ ਕਿ ਔਰੰਗਜ਼ੇਬ ਦਾ ਸਿੱਕਾ ਤਾਂ ਚਾਰੇ ਪਾਸੇ ਚੱਲਦਾ ਸੀ, ਪਰ ਇੱਕ ਜਗ੍ਹਾ ਇਹੋ ਜਿਹੀ ਸੀ ਜਿੱਥੇ ਉਸ ਦੀ ਕੋਈ ਵੀ ਵਾਹ ਪੇਸ਼ ਨਹੀਂ ਸੀ ਚੱਲਦੀ। ਭਾਈ ਨੰਦ ਲਾਲ ਜੀ ਨੇ ਪੁੱਛਿਆ ਕਿ ਉਹ ਜਗ੍ਹਾ ਕਿਹੜੀ ਹੈ, ਤਾਂ ਉਸਨੇ ਦੱਸਿਆ ਕਿ ਉਹ ਜਗ੍ਹਾ ਹੈ ਪੰਜਾਬ ਦੇ ਪੰਜਾਬ ਵਿੱਚ ਪੈਂਦੇ ਅਨੰਦਪੁਰ ਸਾਹਿਬ ਦੀ, ਜਿੱਥੇ ਕਿ ਸਿਰਫ ਕਲਗੀਧਰ ਪਾਤਸ਼ਾਹ ਜੀ ਦਾ ਹੀ ਰਾਜ ਹੈ।
ਨੰਦ ਲਾਲ ਜੀ ਆਪਣਾ ਧਰਮ ਬਚਾਉਣ ਦੇ ਲਈ ਪਾਤਸ਼ਾਹ ਜੀ ਦੀ ਨਗਰੀ ਵਿੱਚ ਪਹੁੰਚ ਗਏ। ਕਲਗੀਧਰ ਪਿਤਾ ਦੇ ਦਰਸ਼ਨ ਕਰਕੇ ਸਾਰੀ ਗੱਲ ਪਾਤਸ਼ਾਹ ਜੀ ਨੂੰ ਦੱਸ ਦਿੱਤੀ ਤੇ ਕਿਹਾ ਕਿ ਔਰੰਗਜ਼ੇਬ ਈਰਖਾ ਵਸ ਹੋ ਕੇ ਮੇਰਾ ਧਰਮ ਬਦਲਣਾ ਚਾਹੁੰਦਾ ਹੈ, ਮੈਨੂੰ ਕਤਲ ਕਰਨਾ ਚਾਹੁੰਦਾ ਹੈ, ਜੇਕਰ ਮੈਂ ਉਸ ਦਾ ਧਰਮ ਨਹੀਂ ਕਬੂਲਦਾ। ਤਾਂ ਕਹਿੰਦੇ ਹਨ ਕਿ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਬੇਫਿਕਰ ਹੋ ਜਾ, ਇੱਥੇ ਮੇਰੀ ਸ਼ਰਨ ਦੇ ਵਿੱਚ ਕੋਈ ਵੀ ਤੇਰੇ ਤੇ ਹੱਥ ਨਹੀਂ ਉਠਾਵੇਗਾ, ਕੋਈ ਵੀ ਤੇਰੇ ਉੱਤੇ ਜ਼ੁਲਮ ਨਹੀਂ ਕਰ ਸਕਦਾ। ਭਾਈ ਨੰਦ ਲਾਲ ਜੀ ਉੱਥੇ ਰੁਕ ਗਏ। ਨੰਦ ਲਾਲ ਜੀ ਰੋਜ਼ਾਨਾ ਹੀ ਪ੍ਰਸ਼ਾਦਾ ਛਕਦੇ ਤੇ ਸੌਂ ਜਾਂਦੇ। ਇਸ ਗੱਲ ਤੋਂ ਬੜੇ ਦੁਖੀ ਹੋਏ ਅਤੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੇਰੇ ਲਾਇਕ ਕੋਈ ਕੰਮ ਹੈ ਤਾਂ ਮੈਨੂੰ ਦੱਸੋ। ਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਕੀ ਕੰਮ ਕਰ ਸਕਦਾ ਹੈ? ਨੰਦ ਲਾਲ ਜੀ ਨੇ ਦੱਸਿਆ ਕਿ ਮੈਂ ਇੱਕ ਵਿਦਵਾਨ ਹਾਂ, ਮੈਂ ਪੜ੍ਹਾ ਲਿਖਾ ਸਕਦਾ ਹਾਂ। ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਤੇਰੇ ਲਾਇਕ ਇੱਕੋ ਹੀ ਕੰਮ ਹੈ ਸਾਡੇ ਕੋਲ। ਤਾਂ ਭਾਈ ਨੰਦ ਲਾਲ ਜੀ ਨੇ ਕਿਹਾ ਕਿ ਚਲੋ ਤੁਸੀਂ ਆਪਣੀ ਮਰਜ਼ੀ ਦਾ ਹੀ ਕੰਮ ਦੇ ਦਿਓ। ਫਿਰ ਪਾਤਸ਼ਾਹ ਜੀ ਕਲਗੀਧਰ ਜੀ ਕਹਿਣ ਲੱਗੇ ਕਿ ਉਹ ਸਾਹਮਣੇ ਲੰਗਰ ਹਾਲ ਹੈ, ਉੱਥੇ ਬਰਤਨ ਸਾਫ਼ ਕਰਨ ਦਾ ਕੰਮ ਹੈ, ਜੇ ਤੂੰ ਚਾਹਵੇਂ ਤਾਂ ਉਹ ਕਰ ਸਕਦਾ ਹੈ। ਭਾਈ ਨੰਦ ਲਾਲ ਜੀ ਨੇ ਪਾਤਸ਼ਾਹ ਜੀ ਨੂੰ ਸੱਤ ਬਚਨ ਕਹਿ ਕੇ ਲੰਗਰ ਹਾਲ ਵਿੱਚ ਜਾ ਕੇ ਸੇਵਾ ਸ਼ੁਰੂ ਕਰ ਦਿੱਤੀ। ਪਹਿਲੇ ਦਿਨ ਤਾਂ ਬੜਾ ਔਖਾ ਲੱਗਾ, ਪਰ ਹੌਲੀ-ਹੌਲੀ ਨੰਦ ਲਾਲ ਜੀ ਨੂੰ ਤਰੀਕਾ ਆ ਗਿਆ ਬਰਤਨ ਸਾਫ਼ ਕਰਨ ਦਾ ਅਤੇ ਅਗਲੇ ਦਿਨ ਬਰਤਨ ਸਾਫ਼ ਕਰਨ ਵਿੱਚ ਆਨੰਦ ਵੀ ਆਉਣ ਲੱਗ ਪਿਆ। ਕੁਝ ਦਿਨਾਂ ਬਾਅਦ ਭਾਈ ਨੰਦ ਲਾਲ ਜੀ ਦੇ ਕੁਝ ਰਿਸ਼ਤੇਦਾਰ ਉਹਨਾਂ ਨੂੰ ਮਿਲਣ ਆ ਗਏ ਅਤੇ ਭਾਈ ਸਾਹਿਬ ਨੂੰ ਲੰਗਰ ਹਾਲ ਵਿੱਚ ਬਰਤਨ ਸਾਫ਼ ਕਰਦੇ ਨੂੰ ਵੇਖ ਕੇ ਕਹਿਣ ਲੱਗੇ, ਪੜ੍ਹਿਆ ਲਿਖਿਆ ਹੋ ਕੇ ਇਹ ਕਿੱਦਾਂ ਦੇ ਕੰਮ ਕਰ ਰਿਹਾ ਹਾਂ? ਤਾਂ ਉਹ ਕਹਿਣ ਲੱਗੇ ਕਿ ਇਸੇ ਹੀ ਕੰਮ ਨੇ ਮੈਨੂੰ ਇੰਨੀ ਪੜ੍ਹਾਈ ਦਿੱਤੀ ਹੈ। ਤੇ ਕਿਹਾ ਕਿ ਦਿੱਲੀ ਵਿੱਚ ਇੰਨੀ ਤੇਰੀ ਇੱਜ਼ਤ ਸੀ ਤੇਰੀ, ਇੱਥੇ ਦੇਖ ਤੂੰ ਭਾਂਡੇ ਮਾਂਜਣ ਲੱਗ ਪਿਆ ਹੈ, ਗੁਰੂ ਨੇ ਤੇਰੀ ਕਦਰ ਹੀ ਨਹੀਂ ਕੀਤੀ। ਭਾਈ ਨੰਦ ਲਾਲ ਜੀ ਹੱਥ ਜੋੜ ਕੇ ਚੁੱਪਚਾਪ ਖੜੇ ਰਹੇ ਤੇ ਕੁਝ ਸੁਣਦੇ ਰਹੇ। ਪਿੱਛੋਂ ਜਦੋਂ ਮੇਰੇ ਕਲਗੀਧਰ ਪਾਤਸ਼ਾਹ ਜੀ ਆਏ ਤੇ ਕਹਿਣ ਲੱਗੇ ਕਿ ਭਾਈ ਨੰਦ ਲਾਲ ਜੀ, ਅਸੀਂ ਸੱਚੀ ਤੇਰੀ ਕਦਰ ਨਹੀਂ ਪਾਈ, ਅਸੀਂ ਤੇਰੇ ਤੋਂ ਬਰਤਨਾਂ ਦਾ ਕੰਮ ਲੈ ਰਹੇ ਹਾਂ। ਤੇ ਭਾਈ ਨੰਦ ਲਾਲ ਜੀ ਉਹਨਾਂ ਦੇ ਬਚਨ ਸੁਣ ਕੇ ਰੋਣ ਲੱਗ ਪਿਆ ਅਤੇ ਕਿਹਾ ਕਿ ਬਰਤਨ ਚੁੱਕ ਕੇ ਫਿਰ ਸਾਫ਼ ਕਰਨੇ ਮੈਂ ਚਾਹੁੰਦਾ ਹਾਂ। ਤੇ ਨਾਲ ਹੀ ਕਿਹਾ ਕਿ ਪਾਤਸ਼ਾਹ, ਇੰਨਾ ਆਨੰਦ ਤਾਂ ਮੈਨੂੰ ਕਲਮ ਚਲਾਉਣ ਦੇ ਵਿੱਚ ਨਹੀਂ ਆਉਂਦਾ ਜਿੰਨਾ ਤੁਹਾਡੇ ਦਰ ਤੇ ਇਹ ਸੇਵਾ ਕਰਨ ਵਿੱਚ ਆ ਰਿਹਾ ਹੈ। ਉਹ ਆਨੰਦ ਬਹੁਤ ਹੀ ਸੁੱਖ ਮਹਿਲਾਂ ਵਿੱਚ ਨਹੀਂ ਹੈ, ਸੁੱਖ ਗੁਰੂ ਘਰ ਵਿੱਚ ਹੈ, ਉਹ ਸੁੱਖ ਕਿਤੇ ਹੋਰ ਨਹੀਂ ਮਿਲ ਸਕਦਾ। ਭਾਈ ਨੰਦ ਲਾਲ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਨੰਦ ਲਾਲ ਜੀ ਦੇ ਹੱਥੋਂ ਬਰਤਨ ਫੜ ਲਿਆ ਤੇ ਥੱਲੇ ਰੱਖ ਦਿੱਤਾ ਤੇ ਕਿਹਾ ਕਿ ਬਸ ਭਾਈ, ਹੁਣ ਤੇਰੇ ਅੰਦਰ ਦਾ ਮਨ ਮਾਂਜਿਆ ਗਿਆ ਹੈ। ਕਿਹਾ ਤੂੰ ਹੁਣ ਲਿਖਣਾ ਸ਼ੁਰੂ ਕਰ।
ਹੁਣ ਤੇਰਾ ਲਿਖਿਆ ਹੋਇਆ ਬੰਦਗੀ ਨਹੀਂ, ਜ਼ਿੰਦਗੀ ਬਣ ਜਾਵੇਗਾ। ਇਹ ਤੇਰਾ ਲਿਖਿਆ ਲੋਕਾਂ ਦਾ ਜੀਵਨ ਬਣਾ ਦੇਵੇਗਾ। ਸਾਧ ਸੰਗਤ ਜੀ, ਇਹਨਾਂ ਭਾਂਡਿਆਂ ਦੀ ਸੇਵਾ ਕਰਨ ਦੇ ਨਾਲ ਜਾਂ ਗੁਰੂ ਘਰ ਵਿੱਚ ਕੋਈ ਵੀ ਸੇਵਾ ਕਰਨ ਦੇ ਨਾਲ ਸਾਡਾ ਮਨ ਸਾਫ਼ ਹੋ ਜਾਂਦਾ ਹੈ। ਸਾਡੇ ਮਨ ਦੀ ਅੰਦਰਲੀ ਮੈਲ ਸਾਨੂੰ ਸਾਫ਼ ਕਰਨੀ ਪੈ ਜਾਂਦੀ ਹੈ। ਸਾਡੇ ਅੰਦਰ ਦੀ ਮੈਲ ਮਰ ਜਾਂਦੀ ਹੈ। ਜਿਵੇਂ ਕਿ ਮਾਂਜੇ ਹੋਏ ਭਾਂਡੇ ਸਾਫ਼ ਹੋ ਜਾਂਦੇ ਹਨ, ਉਵੇਂ ਹੀ ਸਾਡਾ ਮਨ ਮਾਂਜਣ ਦੇ ਨਾਲ ਸਾਫ਼ ਹੋ ਜਾਂਦਾ ਹੈ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।